ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚੋਂ 8 ਮਰੀਜ਼ ਲਗਭਗ ਭੱਜ ਗਏ ਹਨ। ਮਰੀਜ਼ਾਂ ਵੱਲੋਂ ਕੇਂਦਰ ਵਿੱਚ ਪੁਲਿਸ ਕਰਮਚਾਰੀ ਤੇ ਮੌਜੂਦ ਨਰਸ ਤੇ ਹਮਲਾ ਕੀਤਾ ਗਿਆ ਤੇ ਫਿਰ ਫਰਾਰ ਹੋ ਗਏ ਹਨ। ਇਹ ਜ਼ਿਆਦਾਤਰ ਮਰੀਜ਼ ਐਨਡੀਪੀਐਸ ਦੇ ਮਾਮਲੇ ਵਿੱਚ ਦਰਜ ਹਨ ਤੇ ਇਹਨਾਂ ਨੂੰ ਜੇਲ੍ਹ ਦੀ ਬਜਾਏ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ਾ ਛੱਡਣ ਲਈ ਦਾਖਲ ਕੀਤਾ ਹੋਇਆ ਸੀ ਤੇ ਰੋਟੀ ਸਮੇਂ ਮੁੱਖ ਦਰਵਾਜ਼ੇ ਜ਼ਰੀਏ ਹੀ ਨਰਸ ਤੇ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਫਰਾਰ ਹੋ ਗਏ। ਦਰਅਸਲ ਸੰਗਰੂਰ ਜ਼ਿਲ੍ਹੇ ਦੇ ਪਿੰਡ ਕਾਦਵਾ ਦੀ ਘਟਨਾ ਹੈ, ਜਿੱਥੇ ਰਾਤ ਦੀ ਰੋਟੀ ਸਮੇਂ ਵੱਡੇ ਗਿਣਤੀ ਵਿੱਚ ਮਰੀਜ਼ਾਂ ਵੱਲੋਂ ਮੌਜੂਦ ਸਟਾਫ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ 8 ਮਰੀਜ਼ ਫਰਾਰ ਹੋ ਜਾਂਦੇ ਹਨ। ਪੁਲਿਸ ਮੁਲਾਜ਼ਮ ਮੁਤਾਬਿਕ ਹਮਲੇ ਵਿੱਚ ਜ਼ਿਆਦਾਤਰ ਲੋਕ ਸ਼ਾਮਿਲ ਸਨ ਤੇ ਹੋਰਾਂ ਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਕਈਆਂ ਨੂੰ ਦਬੋਚ ਲਿਆ ਗਿਆ, ਪਰ 8 ਫਰਾਰ ਹੋ ਗਏ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਪਿਛਲੇ ਸਾਲ ਵੀ ਇਸੇ ਤਰ੍ਹਾਂ ਮਰੀਜ਼ ਵੱਲੋਂ ਰਾਤ ਦੇ ਖਾਣੇ ਸਮੇਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ ਸੀ ਤੇ 9 ਮਰੀਜ਼ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਸੀ ਤੇ ਉਸੇ ਤਰਜ਼ ਤੇ ਫਿਰ ਤੋਂ ਹਮਲਾ ਕੀਤਾ ਗਿਆ ਹੈ ਤੇ 8 ਮਰੀਜ਼ ਫਰਾਰ ਹੋ ਗਏ। ਸਵਾਲ ਇਹ ਹੈ ਕਿ ਵਾਰ-ਵਾਰ ਦੀਆਂ ਘਟਨਾਵਾਂ ਤੋਂ ਬਾਅਦ ਵੀ ਜਿੱਥੇ ਅਜਿਹੇ ਮਰੀਜ਼ਾਂ ਨੂੰ ਦਾਖਲ ਕੀਤਾ ਹੋਵੇ, ਉੱਥੇ ਸੁਰੱਖਿਆ ਵਿੱਚ ਵਾਧਾ ਕਿਉਂ ਨਹੀਂ ਕੀਤਾ ਜਾਂਦਾ? ਕੀ ਕਹਿੰਦੇ ਹਨ ਪੁਲਿਸ ਮੁਲਾਜ਼ਮ, ਆਓ ਸੁਣ ਲੈਂਦੇ ਹਾਂ।
ਮੇਰੀ ਘਾਬ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ।
ਜੀ।
ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ, ਜਦੋਂ ਬੰਦੇ ਦਵਾਈ ਦਿੰਦੇ ਨੇ, ਇਹਨਾਂ ਦਾ ਨਰਸ ਅੰਦਰ ਸੀ। ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਿਆ, ਨਰਸ ਨੂੰ ਧੱਕਾ ਦੇ ਕੇ ਸਾਰਾ ਉਹ ਗੇਟ ਖੋਲ ਕੇ ਬੰਦਾ ਅੰਦਰ ਬਾਹਰ ਨਿਕਲਦਾ ਜੀ। ਉਧਰੋਂ ਪਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ। ਉਹ ਤੋਂ ਬਾਅਦ ਇੱਕਦਮ ਮੇਰੇ ਕੰਨੀ ਆਏ ਤੇ ਐਂ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਦੇ ਨਾਲ ਮੈਂ ਗਿਰਿਆ, ਮੇਰੇ ਪੈਰ ਇੱਥੇ ਵੀ।
ਜੀ।
ਮੈਨੂੰ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਘੁੱਟੀ ਆ, ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ। ਇਹਨਾਂ ਨੂੰ ਬਾਅਦ ਚ ਮੈਨੂੰ ਦੱਸਿਆ ਵੀ ਤੂੰ ਗਿਰ ਗਿਆ। ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਹੈ ਸਾਈਡ ਤੇ ਜੀ, ਖੱਬੀ ਖੱਬੀ ਲੱਤ ਤੇ ਜੀ।
ਅੱਛਾ ਜੀ।
ਉਹ ਦਿਖਾਤਾ ਮੈਡਮ ਜੀ।
ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ?
ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ, ਹੈਗੇ ਬੰਦੇ ਦਾ ਭੱਜਣੇ ਤਾਂ ਬਹੁਤ ਸੀ, ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ। ਜਿਹੜੇ ਪਿੱਛੇ 8 ਬੰਦੇ ਭੱਜੇ ਨੇ ਜੀ ਉਹ।
ਕਿੰਨੇ ਭੱਜੇ ਨੇ ਜੀ ਹੁਣ? 8 ਬੰਦੇ ਭੱਜ ਗਏ ਹੈ।
ਹਾਂਜੀ ਹਾਂ, ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦੇ ਹੀ ਨੇ ਜੀ, ਕੋਈ ਆਲੇ ਦੁਆਲੇ ਸੰਗਰੂਰ ਦੇ, ਕੋਈ ਐਨਡੀਪੀਐਸ ਵਾਲੇ ਨੇ, ਦੂਜੇ ਵੀ ਨੇ, ਦੂਜੇ ਆਮ ਵਾਲੇ ਵੀ ਨੇ ਜੀ।
ਕਿੱਥੋਂ ਦੇ ਨੇ, ਕੁਝ ਪਤਾ ਤੁਹਾਨੂੰ ਕੌਣ? ਅੱਛਾ ਜੀ, ਕੋਈ ਇਹਨਾਂ 'ਚ?
ਇੱਕ ਸਾਰ ਮੇਰੀ ਰਿਕੁਐਸਟ ਹੈ ਜੀ, ਜਿਹੜੇ ਐਨਡੀਪੀਐਸ ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ।
ਜੀ। ਜੀ।
ਉਹ ਉਹਨਾਂ ਕਹਿੰਦਾ ਦੂਜਿਆਂ ਨੂੰ ਵੀ ਭਜਾਉਣ 'ਚ ਉਹਨਾਂ ਦਾ ਹੱਥ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਹਾਡੇ ਹੁਣ ਕਿੰਨੀਆਂ ਕੁ ਸੱਟਾਂ, ਕੀ ਕੁਝ ਮਾਰਿਆ ਉਹਨਾਂ ਨੇ, ਕੀ ਹੋਇਆ?
ਮੈਂ ਤਾਂ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇਖੋ ਤੁਸੀਂ ਆ ਉਰੇ ਸਾਰਾ ਜੋ ਕੋਈ ਗਰਦਨ ਹੀ ਕੁੱਟਤੀ ਤੇ ਆਹ ਚੀਜ਼ ਉਹਨੂੰ ਕਹਿੰਦੇ ਨੇ ਮੇਰੇ ਪੈਰ ਤੇ, ਮੈਨੂੰ ਤਾਂ ਮੈਂ ਗਿਰਿਆ ਹੀ, ਮੈਨੂੰ ਨਹੀਂ ਪਤਾ ਲੱਗਿਆ ਵੀ ਇੱਕੋ ਦਮ ਕੀ, ਜਿਵੇਂ ਇੱਕੋ ਦਮ ਕੋਈ ਚੀਜ਼ ਅਚਾਨਕ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ। ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਸਕੇ, ਉਹ ਕਿਸੇ ਦੇ ਕੀ ਬਣਨਗੇ ਜੀ। ਮੈਂ ਤਾਂ ਇਹੀ ਗੱਲ ਕਹਿ ਸਕਦਾ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚੋਂ 8 ਮਰੀਜ਼ ਲਗਭਗ ਭੱਜ ਗਏ ਹਨ। ਮਰੀਜ਼ਾਂ ਵੱਲੋਂ ਕੇਂਦਰ ਵਿੱਚ ਪੁਲਿਸ ਕਰਮਚਾਰੀ ਤੇ ਮੌਜੂਦ ਨਰਸ ਤੇ ਹਮਲਾ ਕੀਤਾ ਗਿਆ ਤੇ ਫਿਰ ਫਰਾਰ ਹੋ ਗਏ ਹਨ।
ਇਹ ਜ਼ਿਆਦਾਤਰ ਮਰੀਜ਼ NDPS ਦੇ ਮਾਮਲੇ ਵਿੱਚ ਦਰਜ ਹਨ ਤੇ ਇਹਨਾਂ ਨੂੰ ਜੇਲ੍ਹ ਦੀ ਬਜਾਏ ਨਸ਼ਾ ਛਡਾਊ ਕੇਂਦਰ ਵਿੱਚ ਨਸ਼ਾ ਛੱਡਣ ਲਈ ਦਾਖਲ ਕੀਤਾ ਹੋਇਆ ਸੀ ਤੇ ਰੋਟੀ ਸਮੇਂ ਮੁੱਖ ਦਰਵਾਜ਼ੇ ਜ਼ਰੀਏ ਹੀ ਨਰਸ ਤੇ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਫਰਾਰ ਹੋ ਗਏ। ਦਰਅਸਲ ਸੰਗਰੂਰ ਜ਼ਿਲ੍ਹੇ ਦੇ ਪਿੰਡ ਘਾਦਵਾ ਦੀ ਘਟਨਾ ਹੈ, ਜਿੱਥੇ ਰਾਤ ਦੀ ਰੋਟੀ ਸਮੇਂ ਵੱਡੇ ਗਿਣਤੀ ਵਿੱਚ ਮਰੀਜ਼ਾਂ ਵੱਲੋਂ ਮੌਜੂਦ ਸਟਾਫ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ 8 ਮਰੀਜ਼ ਫਰਾਰ ਹੋ ਜਾਂਦੇ ਹਨ। ਪੁਲਿਸ ਮੁਲਾਜ਼ਮ ਮੁਤਾਬਿਕ ਹਮਲੇ ਵਿੱਚ ਜ਼ਿਆਦਾਤਰ ਲੋਕ ਸ਼ਾਮਿਲ ਸਨ ਤੇ ਹੋਰਾਂ ਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਕਈਆਂ ਨੂੰ ਦਬੋਚ ਲਿਆ ਗਿਆ, ਪਰ 8 ਫਰਾਰ ਹੋ ਗਏ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਪਿਛਲੇ ਸਾਲ ਵੀ ਇਸੇ ਤਰ੍ਹਾਂ ਮਰੀਜ਼ ਵੱਲੋਂ ਰਾਤ ਦੇ ਖਾਣੇ ਸਮੇਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ ਸੀ ਤੇ 9 ਮਰੀਜ਼ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਸੀ ਤੇ ਉਸੇ ਤਰਜ਼ ਤੇ ਫਿਰ ਤੋਂ ਹਮਲਾ ਕੀਤਾ ਗਿਆ ਹੈ ਤੇ 8 ਮਰੀਜ਼ ਫਰਾਰ ਹੋ ਗਏ। ਸਵਾਲ ਇਹ ਹੈ ਕਿ ਵਾਰ-ਵਾਰ ਦੀਆਂ ਘਟਨਾਵਾਂ ਤੋਂ ਬਾਅਦ ਵੀ ਜਿੱਥੇ ਅਜਿਹੇ ਮਰੀਜ਼ਾਂ ਨੂੰ ਦਾਖਲ ਕੀਤਾ ਹੋਵੇ, ਉੱਥੇ ਸੁਰੱਖਿਆ ਵਿੱਚ ਵਾਧਾ ਕਿਉਂ ਨਹੀਂ ਕੀਤਾ ਜਾਂਦਾ? ਕੀ ਕਹਿੰਦੇ ਹਨ ਪੁਲਿਸ ਮੁਲਾਜ਼ਮ, ਆਓ ਸੁਣ ਲੈਂਦੇ ਹਾਂ।
ਮੇਰੀ ਘਾਬ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ।
ਜੀ।
ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ, ਜਦੋਂ ਬੰਦੇ ਦਵਾਈ ਦਿੰਦੇ ਨੇ, ਇਹਨਾਂ ਦਾ ਨਰਸ ਅੰਦਰ ਸੀ। ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਿਆ, ਨਰਸ ਨੂੰ ਧੱਕਾ ਦੇ ਕੇ ਸਾਰਾ ਉਹ ਗੇਟ ਖੋਲ ਕੇ ਬੰਦਾ ਅੰਦਰ ਬਾਹਰ ਨਿਕਲਦਾ ਜੀ। ਉਧਰੋਂ ਪਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ। ਉਹ ਤੋਂ ਬਾਅਦ ਇੱਕਦਮ ਮੇਰੇ ਕੰਨੀ ਆਏ ਤੇ ਐਂ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਦੇ ਨਾਲ ਮੈਂ ਗਿਰਿਆ, ਮੇਰੇ ਪੈਰ ਇੱਥੇ ਵੀ।
ਜੀ।
ਮੈਨੂੰ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਘੁੱਟੀ ਆ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ। ਇਹਨਾਂ ਨੂੰ ਬਾਅਦ ਚ ਮੈਨੂੰ ਦੱਸਿਆ ਵੀ ਤੂੰ ਗਿਰ ਗਿਆ। ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਆ ਸਾਈਡ ਤੇ ਜੀ, ਖੱਬੀ ਖੱਬੀ ਲੱਤ ਤੇ ਜੀ।
ਅੱਛਾ ਜੀ।
ਉਹ ਦਿਖਾਤਾ ਮੈਡਮ ਜੀ।
ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ?
ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ। ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ, ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ। ਜਿਹੜੇ ਪਿੱਛੇ 8 ਬੰਦੇ ਭੱਜੇ ਨੇ ਜੀ ਉਹ।
ਕਿੰਨੇ ਭੱਜੇ ਨੇ ਜੀ ਹੁਣ? 8 ਬੰਦੇ ਭੱਜ ਗਏ ਹੈ।
ਹਾਂਜੀ ਹਾਂ, ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦੇ ਹੀ ਨੇ ਜੀ, ਕੋਈ ਆਲੇ ਦੁਆਲੇ ਸੰਗਰੂਰ ਦੇ, ਕੋਈ NDPS ਵਾਲੇ ਨੇ, ਦੂਜੇ ਵੀ ਨੇ ਜੀ, ਆਮ ਵਾਲੇ ਵੀ ਨੇ ਜੀ।
ਕਿੱਥੋਂ ਦੇ ਨੇ, ਕੁਝ ਪਤਾ ਤੁਹਾਨੂੰ ਕੌਣ? ਅੱਛਾ ਜੀ, ਕੋਈ ਇਹਨਾਂ ਚ?
ਇੱਕ ਸਰ ਮੇਰੀ ਰਿਕੁਐਸਟ ਹੈ ਜੀ, ਜਿਹੜੇ NDPS ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ।
ਜੀ। ਜੀ।
ਉਹ ਉਹਨਾਂ ਕਹਿੰਦਾ ਦੂਜਿਆਂ ਨੂੰ ਵੀ ਭਜਾਉਣ 'ਚ ਉਹਨਾਂ ਦਾ ਹੱਥ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਹਾਡੇ ਹੁਣ ਕਿੰਨੀਆਂ ਕੁ ਸੱਟਾਂ, ਕੀ ਕੁਝ ਮਾਰਿਆ ਉਹਨਾਂ ਨੇ, ਕੀ ਹੋਇਆ?
ਮੈਂ ਤਾਂ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇਖੋ ਤੁਸੀਂ ਆ ਉਰੇ ਸਾਰਾ ਜੋ ਕੋਈ ਗਰਦਨ ਹੀ ਕੁੱਟਤੀ ਤੇ ਆਹ ਚੀਜ਼ ਉਹਨੂੰ ਕਹਿੰਦੇ ਨੇ ਮੇਰੇ ਪੈਰ ਤੇ, ਮੈਨੂੰ ਤਾਂ ਮੈਂ ਗਿਰਿਆ ਹੀ, ਮੈਨੂੰ ਨਹੀਂ ਪਤਾ ਲੱਗਿਆ ਵੀ ਇੱਕੋ ਦਮ ਕੀ, ਜਿਵੇਂ ਇੱਕੋ ਦਮ ਕੋਈ ਚੀਜ਼ ਅਚਾਨਕ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ। ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਸਕੇ, ਉਹ ਕਿਸੇ ਦੇ ਕੀ ਬਣਨਗੇ ਜੀ। ਮੈਂ ਤਾਂ ਇਹੀ ਗੱਲ ਕਹਿ ਸਕਦਾ।